Bilaaval Kee Vaar ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਹਰ ਉਤਮ ਹਰ ਪ੍ਰਭ ਗਾਵਿਆ, ਕਰ ਨਾਦ ਬਿਲਾਵਲ ਰਾਗ। ਉਪਦੇਸ਼ Guru ਸੁਣ ਮੰਨਿਆ, ਧੁਰ ਮਸਤਕ ਪੂਰਾ ਭਾਗ।
ਹਾਂਜੀ, ਹਰ ਉੱਤਮ ਹਰ ਪ੍ਰਭ ਗਾਵਿਆ, ਕਰਨਾਦ ਬਿਲਾਵਲ ਰਾਗ। ਉੱਤਮ ਹੈ, ਹਰ ਸਭ ਤੋਂ ਉੱਤਮ ਹਰ ਪ੍ਰਭ, ਹਰਿਆ ਹਰ ਪ੍ਰਭ ਇੱਕੋ ਗੱਲ। ਇਹ ਗਾਇਆ, ਗਾਵਿਆ ਕਿਵੇਂ ਗਾਇਆ, ਕਦੋਂ ਗਾਇਆ, ਕਿਸ ਅਵਸਥਾ 'ਚ ਗਾਇਆ ਜਾਂਦਾ ਹੈ? ਕਰਨਾਦ ਬਿਲਾਵਲ ਰਾਗ, ਜਦ ਨਾਦ ਅੰਦਰ ਹਿਰਦੇ ਪ੍ਰਗਟ ਹੋਇਆ ਸ਼ਬਦ Guru, ਫੇਰ ਇਹ ਗਾਇਆ ਗਿਆ। ਇਹ ਨਾਦ ਬਿਲਾਵਲ ਰਾਗ, ਉਹ ਸ਼ਬਦ ਦਾ ਬੁਲਾਇਆ ਬੋਲਦਾ, ਜੋ ਬੁਲਾਇਆ ਬੋਲਦਾ ਤਾਂ ਬਿਲਾਵਲ ਰਾਗ ਬਣਦਾ। ਹਾਂਜੀ,
ਉਪਦੇਸ਼ Guru ਸੁਣ ਮੰਨਿਆ, ਧੁਰ ਮਸਤਕ ਪੂਰਾ ਭਾਗ।
ਉਪਦੇਸ਼ ਜੋ Guru ਦਾ ਹੈ, ਜੋ ਸ਼ਬਦ Guru ਦਾ ਉਪਦੇਸ਼ ਹੈ, ਪਹਿਲਾਂ ਸੁਣਿਆ ਤੇ ਫਿਰ ਮੰਨਿਆ, ਧੁਰ ਮਸਤਕ ਪੂਰਾ ਭਾਗ। ਜਿਹਨੇ ਮੰਨਿਆ ਉਹਦਾ ਧੁਰ ਮਸਤਕ, ਉਹਦਾ ਭਾਗ ਪੂਰੇ ਸਮਝੋ, ਉਹਦੇ ਪੂਰੇ ਭਾਗ ਨੇ ਦਰਗਾਹ ਦੇ ਵਿੱਚ ਮੰਨੇ ਜਾਂਦੇ ਨੇ, ਉਹਦੇ ਪੂਰੇ ਭਾਗ ਜਿਹਨੇ ਮੰਨ ਲਿਆ ਉਪਦੇਸ਼, ਧੁਰ ਦਰਗਾਹ 'ਚ ਉਹਦੇ ਪੂਰੇ ਭਾਗ ਮੰਨੇ ਜਾਂਦੇ ਨੇ। ਸੰਸਾਰ ਦੇ ਵਿੱਚ ਚਾਹੇ ਮੰਨੇ ਜਾਂਦੇ ਹੋਣ ਚਾਹੇ ਨਾ ਮੰਨੇ ਜਾਂਦੇ ਹੋਣ, ਪਰ ਦਰਗਾਹ 'ਚ ਉਹਦੇ ਪੂਰੇ ਭਾਗ ਮੰਨੇ ਜਾਂਦੇ।
ਠੀਕ ਹੈ। ਸੁਣਿਆ ਕਿੱਥੋਂ ਜੀ ਉਪਦੇਸ਼ Guru ਸੁਣ? ਪਹਿਲਾਂ ਸੁਣਿਆ ਫਿਰ ਮੰਨਿਆ, ਸੁਣਿਆ ਕਿੱਥੋਂ ਜੀ?
ਪਹਿਲਾਂ ਤਾਂ ਆਹ ਸੁਣਿਆ ਨਾ ਉਪਦੇਸ਼, ਜਿਹੜਾ Gurbani ਦਾ ਉਪਦੇਸ਼, ਇਹ ਆਤਮ ਕਥਾ ਸਮਝ ਲਓ। ਪਹਿਲਾਂ ਉਹਨਾਂ ਨੇ ਸੁਣਿਆ ਤੀਜੇ ਪਾਤਸ਼ਾਹ ਕੋਲੋਂ, ਫਿਰ ਮੰਨਿਆ, ਮੰਨਿਆ ਤਾਂ ਅਵਸਥਾ ਬਦਲੀ, ਸੰਤੋਖ ਹੋਇਆ, ਫਿਰ ਸ਼ਬਦ Guru ਸੰਤੋਖ ਹੋ ਕੇ ਉਪਜਿਆ, ਇੱਕ ਹੋ ਕੇ ਉਪਜਿਆ, ਫਿਰ ਉਪਜਿਆ ਉਹੀ ਸ਼ਬਦ ਅੰਦਰ ਨਾਦ ਪ੍ਰਗਟ ਹੋਇਆ, ਤਾਂ ਫਿਰ ਉਹਨਾਂ ਨੇ Gurbani ਰਚੀ ਆਪ। ਵਾਹ,
ਠੀਕ ਹੈ। ਪਰ ਤੀਸਰੇ Guru ਨੂੰ ਆਮ Gurbani 'ਚ ਗੁਰ ਨਹੀਂ ਲਿਖਿਆ ਜਾਂਦਾ।
ਉਪਦੇਸ਼ ਤਾਂ Guru ਤੋਂ ਹੀ ਆਇਆ ਹੋਇਆ, ਬੋਲਿਆ ਬੁਲਾਇਆ ਬੋਲਿਆ ਨਾ, Guru ਉਪਦੇਸ਼ ਹੈ, Guru ਉਪਦੇਸ਼, ਕਿਉਂਕਿ ਬੁਲਾਉਣ ਵਾਲਾ ਜੋ Guru ਹੈ, ਬੋਲਣ ਵਾਲਾ ਗੁਰ ਹੈ, ਸਤਿਗੁਰ ਹੈ। ਉਹ ਕਿਹੜਾ ਕੱਲਿਆਂ ਦਾ ਹੀ ਉਪਦੇਸ਼ ਸੀ, Guru Nanak ਦੀ ਬਾਣੀ ਵੀ ਹੋਣੀ ਹੈ, Guru ਅੰਗਦ ਦੀ ਵੀ ਹੋਣੀ ਹੈ, ਭਗਤਾਂ ਦੀ ਵੀ ਹੋਣੀ ਹੈ, ਸਾਰੀ ਤੇ ਸਮਝਾਇਆ ਹੋਊ।
ਠੀਕ।
ਹਾਂਜੀ,
ਸਭ ਦਿਨਸ ਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ।
ਸਭ ਦਿਨ ਸਰੈਣ ਗੁਣ ਉਚਰੈ, ਦਿਨ ਸਰੈਣ ਦਿਨ ਰਾਤ, ਲਗਾਤਾਰ ਗੁਣ ਉਚਾਰਨ ਕਰਦੇ, ਉਚਰਨ ਹਰ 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 ਉਰ ਲਿਵ ਲਾਗ, ਹਰ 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 ਹਿਰਦੇ 'ਚ ਹਰ ਹੈ ਜਿਹੜਾ, ਉਹਦੇ ਨਾਲ ਜੁੜ ਕੇ, ਉਹਦੇ ਨਾਲ ਲਿਵ ਲਾ ਕੇ, ਉਹਦੇ ਨਾਲ ਲਿਵ ਜੁੜ ਜਾਂਦੀ ਹੈ, ਲੱਗ ਜਾਂਦੀ ਹੈ। ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ। ਤਨ ਮਨ ਹਿਰਦਾ ਵੀ ਹਰਿਆ ਹੋ ਗਿਆ, ਮਨ ਵੀ ਹਰਾ ਹੋ ਗਿਆ, ਮਨ ਐ ਖਿੜ ਗਿਆ, ਪੂਰਾ ਤਨ ਮਨ ਹਰਿਆ ਹੋ ਗਿਆ, ਪੂਰਾ ਹਿਰਦਾ ਔਰ ਮਨ ਜਿਵੇਂ ਹਰਿਆ ਬਾਗ ਹਰਾ ਭਰਾ ਹੋ ਜਾਂਦਾ ਐ ਹੋ ਗਿਆ, ਖਿੜ ਗਿਆ ਮਨ, ਖੁਸ਼ੀ ਹੋ ਗਈ। Nanak ਭਗਤਾਂ ਸਦਾ ਵਿਗਾਸ ਹੋ ਗਿਆ,
ਠੀਕ ਹੈ ਜੀ।
ਦੁੱਖ ਪਾਪ ਦਾ ਨਾਸ ਹੋ ਗਿਆ। ਹਾਂਜੀ,
ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਿਰਾਗ। ਜਨ Nanak ਜੀਵੈ ਦੇਖ ਹਰ, ਇਕ ਨਿਮਖ ਘੜੀ ਮੁਖ ਲਾਗ।
ਅਗਿਆਨਤਾ ਦਾ ਅੰਧੇਰਾ ਜਿਹੜਾ ਖਤਮ ਹੋ ਗਿਆ, ਮਿਟ ਗਿਆ। ਅਗਿਆਨ ਅੰਧੇਰਾ ਮਿਟ ਗਿਆ। ਕਾਹਦੇ ਨਾਲ ਮਿਟ ਗਿਆ? ਜਿਹੜਾ ਗੁਰ ਗਿਆਨ, ਗੁਰ ਚਾਨਣ ਗਿਆਨ ਚਿਰਾਗ। ਜਿਹੜਾ ਗੁਰ ਗਿਆਨ ਸੀ, ਗੁਰ ਨੇ ਗਿਆਨ ਦਿੱਤਾ ਸਤਿਗੁਰ ਨੇ, ਜਿਹੜਾ Gurbani ਚੋਂ ਗਿਆਨ ਮਿਲਿਆ, ਉਹਦਾ ਚਾਨਣ ਹੋ ਗਿਆ। ਜਿਵੇਂ ਉਹੀ ਸਮਝੋ ਦੀਵਾ ਰੂਪ ਹੈ, ਗਿਆਨ ਦਾ ਦੀਵਾ ਜਗ ਪਿਆ ਅੰਦਰ। ਜਨ Nanak ਜੀਵੇ ਦੇਖ ਹਰ, ਜਨ Nanak ਕਹਿੰਦਾ ਜਿਹੜਾ ਵੀ ਹਰ ਨੂੰ ਦੇਖ ਲੈਂਦਾ, ਜਿਹੜਾ ਵੀ ਆਪਣੇ ਮੂਲ ਨੂੰ ਦੇਖ ਲੈਂਦਾ, ਦਰਸ਼ਨ ਕਰ ਲੈਂਦਾ, ਉਹ ਹਮੇਸ਼ਾ ਲਈ ਜਿਉਂਦਾ ਹੋ ਜਾਂਦਾ। ਇੱਕ ਨਿਮਖ ਘੜੀ ਮੁਖ ਲਾਗ, ਇੱਕ ਨਿਮਖ ਘੜੀ ਉਹਦੇ ਜਿਹਦੇ ਮੂੰਹ ਨੂੰ ਇਹ ਲੱਗ ਜਾਵੇ ਨਾਮ, ਉਹਨੂੰ ਉਹ ਸਮਝੋ ਮੰਨਿਆ ਜਾਂਦਾ ਵੀ ਉਹ ਜਿਉਂਦਾ। ਜੇ ਚੁੱਪ ਹੈ ਤਾਂ ਮਰਿਆ ਹੋਇਆ, ਜੇ ਬੋਲਦਾ ਉਚਾਰਨ ਕਰਦਾ ਤਾਂ ਜਿਉਂਦਾ। ਜਿਉਣਾ ਸਾਬਤ ਹੁੰਦਾ ਬੋਲੇ ਤੋਂ, Gurbani ਰਚੇ ਤੋਂ ਸਾਬਤ ਹੋ ਗਿਆ ਵੀ ਉਹ ਜਿਉਂਦਾ ਹੋ ਗਿਆ। ਜੇ ਚੁੱਪ ਹੈ, ਮਨ ਚੁੱਪ ਹੈ, ਤਾਂ ਉਹ ਹੈ ਮਰਿਆ। Gurbani ਨਾਲ ਮਨ ਚੁੱਪ ਹੁੰਦਾ, ਮਰਦਾ, ਮੁਕਤੀ ਮਿਲਦੀ ਹੈ। ਜਨਮ ਪਦਾਰਥ ਦੀ ਨਿਸ਼ਾਨੀ ਹੈ Gurbani ਰਚਦਾ ਫਿਰ।
ਇਹ ਜਨਮ ਪਦਾਰਥ ਵਾਸਤੇ ਲਿਖਿਆ ਜੀ।
ਜੀ
ਠੀਕ ਹੈ, ਕਿਉਂਕਿ ਅਗਿਆਨ ਅੰਧੇਰਾ ਮਿਟ ਗਿਆ, ਇੱਥੇ ਤੱਕ ਤਾਂ ਮਨ ਮਰ ਗਿਆ ਹੈ ਜੀ।
ਹਾਂ, ਅਗਿਆਨਤਾ ਚਲੀ ਗਈ,
ਤੇ ਜਨ Nanak ਜੀਵੈ, ਹੁਣ ਦੁਬਾਰਾ ਫਿਰ ਇਹ ਜੀ ਉੱਠਿਆ। ਠੀਕ ਹੈ।
ਸ਼ਬਦ ਮਰਿਆ ਬਣਿਆ ਹੁਣ ਜੀਵ ਹੈ। ਹਾਂਜੀ,
ਮਹੱਲਾ ਤੀਜਾ। ਬਿਲਾਵਲ ਤਬ ਹੀ ਕੀਜੀਐ ਜਬ ਮੁਖ ਹੋਵੈ ਨਾਮ, ਰਾਗ ਨਾਦ ਸ਼ਬਦ ਸੋਹਣੇ ਜਾ ਲਾਗੈ ਸਹਿਜ ਧਿਆਨ।
ਬਿਲਾਵਲ ਤਬ ਹੀ ਕੀਜੀਐ।
ਬਿਲਾਵਲ ਜਦੇ ਹੋ ਸਕਦਾ, ਕੀਤਾ ਜਾਣਾ ਚਾਹੀਦਾ ਜਾਂ ਮੁਖ ਹੋਵੇ ਨਾਮ, ਜੇ ਨਾਮ ਮੁਖ ਚ ਹੋਵੇ, ਜੇ ਨਾਮ ਹੋਵੇ, ਆਤਮ ਗਿਆਨ ਬੋਲੇ, ਤਾਂ ਹੀ ਬਿਲਾਵਲ ਸਮਝਿਆ ਜਾਣਾ ਚਾਹੀਦਾ ਹੈ। ਮੁਖ ਚ ਨਾਮ ਨਾ ਹੋਵੇ ਤਾਂ ਉਹਨੂੰ ਬਿਲਾਵਲ ਨਹੀਂ ਕਹਿ ਸਕਦੇ। ਬਿਲਾਵਲ ਬੁਲਾਇਆ ਨਹੀਂ ਬੋਲਦਾ ਫਿਰ ਉਹ, ਤਾਂ ਹੀ ਬੋਲਣਾ ਚਾਹੀਦਾ ਜੇ ਮੁਖ ਚ ਨਾਮ ਨਿਕਲੇ ਮੁਖ ਚੋਂ, ਜੇ ਮੁਖ ਹੋਵੇ ਨਾਮ।
ਰਾਗ ਨਾ, ਹਾਂਜੀ
ਰਾਗ ਨਾਦ ਸ਼ਬਦ ਸੋਹਣੇ, ਫੇਰ ਉਹਦਾ ਰਾਗ ਵੀ ਸੋਹਣਾ ਹੈ, ਉਹ ਜੋ ਸ਼ਬਦ ਬੋਲਦਾ ਉਹ ਵੀ ਸੋਹਣੇ ਨੇ। ਜਾਂ ਲਾਗੇ ਸਹਿ ਧਿਆਨ, ਜਦੋਂ ਸਹਿਜ ਅਵਸਥਾ ਤੇ ਮਨ ਟਿਕਿਆ ਹੋਇਆ ਹੋਵੇ, ਇੱਕ ਮਨ ਇੱਕ ਚਿੱਤ ਹੋਵੇ, ਧਿਆਨ ਟਿਕਿਆ ਹੋਇਆ ਹੋਵੇ, ਔਰ ਟਿਕੇ ਹੋਏ ਧਿਆਨ ਦੇ ਨਾਲ ਉਹ ਨਾਦ ਸੁਣ ਕੇ ਫੇਰ ਸ਼ਬਦ Gurbani ਉਚਾਰਨ ਕਰੇ, ਤਾਂ ਸੋਹਣੇ ਨੇ ਰਾਗ ਨਾਦ।
ਠੀਕ ਹੈ ਜੀ। ਤੇ ਜਿਹੜਾ ਆਮ ਬਿਲਾਵਲ ਰਾਗ ਗਾਇਆ ਜਾਂਦਾ ਹੈ, ਇਸ ਤੋਂ ਫਿਰ ਇਸ ਗੱਲ ਦਾ ਭਾਵ ਤਾਂ ਹੋਰ ਹੈ ਜੀ।
ਆਇਆ ਇਹਨਾਂ ਨੇ ਹੈ, ਉਹਨਾਂ ਨੇ ਸ਼ਬਦ ਅਸੀਂ ਪੜ੍ਹਦੇ ਹਾਂ, ਸ਼ਬਦ ਚੌਂਕੀ ਕਹਿੰਦੇ ਆ ਫਿਰ ਉਹਨੂੰ, ਉਹ ਤਾਂ ਸ਼ਬਦ ਚੌਂਕੀ ਹੈ ਨਾ।
ਠੀਕ। ਰਾਗ ਨਾਦ ਛੋੜ ਹਰ ਸੇਵੀਏ, ਤਾਂ ਦਰਗਹਿ ਪਾਈਐ ਮਾਨ। Nanak ਗੁਰਮੁਖ ਬ੍ਰਹਮ ਵਿਚਾਰੀਐ, ਚੂਕੇ ਮਨ ਅਭਿਮਾਨ।
ਜੇ ਰਾਗ ਨਾਲ ਤੋਂ ਅਲੱਗ ਹੋ ਕੇ ਫਰਜ਼ ਕੀਤਾ, ਰਾਗ ਤੋਂ ਵੀ ਅਲੱਗ ਹੋ ਜਾਈਏ ਅਸੀਂ, ਰਾਗ ਨੂੰ ਦਾ ਧਿਆਨ ਨਾ ਕਰੀਏ, ਨਾਦ ਵੀ ਸਾਡੇ ਅੰਦਰ ਪ੍ਰਗਟ ਨਾ ਹੋਵੇ, ਉਹ ਤੋਂ ਇਲਾਵਾ ਫਿਰ ਗੁਰ ਸ਼ਬਦ ਦਾ ਵਿਚਾਰ ਹੀ ਕਰੀਏ ਖਾਲੀ ਸਿਰਫ, Gurbani ਸਾਡੇ ਕੋਲ ਇਹਨੂੰ ਵਿਚਾਰੀਏ, ਸੇਵੀਏ, ਫੇਰ ਵੀ ਕਹਿੰਦੇ ਦਰਗਾਹ 'ਚ ਮਾਨ ਮਿਲਦਾ, ਫਿਰ ਦਰਗਾਹ 'ਚ ਮਾਨ ਮਿਲਦਾ। ਜਿਹੜਾ Gurbani ਵਿਚਾਰਦੇ ਨੇ, ਭਾਵੇਂ ਉਹਨਾਂ ਦੇ ਅੰਦਰ ਸ਼ਬਦ Guru ਪ੍ਰਗਟ ਨਹੀਂ ਹੈ, ਭਾਵੇਂ ਉਹ ਆਪ ਨਹੀਂ ਬਾਣੀ ਰਚ ਰਹੇ, ਭਾਵੇਂ ਉਹ ਰਾਗ ਦੇ ਵਿੱਚ ਗੱਲ ਨਹੀਂ ਕਰ ਰਹੇ, ਸਧਾਰਨ ਭਾਸ਼ਾ 'ਚ ਗੱਲ ਕਰ ਰਹੇ ਨੇ, ਵਿਚਾਰ ਰਹੇ ਨੇ, ਉਹਨਾਂ ਨੂੰ ਕਹਿੰਦੇ ਦਰਗਾਹ 'ਚ ਮਾਨ ਮਿਲਦਾ। ਐਸੀ ਗੱਲ ਨਹੀਂ ਵੀ ਜ਼ਰੂਰੀ ਹੈ ਨਾ ਦੇ ਪ੍ਰਗਟ ਹੋਵੇ, ਉਹ ਤਾਂ Gurbani ਵਿਚਾਰਨ ਦੀ ਗੱਲ ਹੈ। Gurbani ਵਿਚਾਰੇ ਤੋਂ ਵੀ ਲਾਭ ਹੈ। ਨਹੀਂ ਰਚਦੇ ਨੇ ਰਾਗ ਨਾਥ ਤਾਂ ਉਹਨਾਂ ਕੋਲ,
ਅੱਛਾ ਜੀ। ਜੇ
ਸਾਧ ਪਰਿਵਾਰ ਪਰ ਸ਼ਬਦ ਗਾਵਣ ਆਈਆਂ, ਉਹਨਾਂ ਕੋਲੇ ਪ੍ਰਗਟ ਹੁੰਦਾ, ਨਾਲ ਜਿਹਨਾਂ ਕੋਲ ਸ਼ਬਦ Guru ਪ੍ਰਗਟ ਹੁੰਦਾ ਉਹ ਨਾਲੇ ਆ ਜਾਂਦਾ। ਫਿਰ
ਸਾਡੇ ਕੋਲ ਤਾਂ ਹਰ ਸੇਵੀਐ।
ਸ਼ਬਦ ਵਿਚਾਰ ਰਹੀ ਹੈ ਸਾਡੇ ਕੋਲ।
ਠੀਕ ਹੈ ਜੀ। ਤੇ ਸ਼ਬਦ ਵਿਚਾਰ ਨਾਲੇ ਦਰਗਾਹ ਚ ਮਾਨ ਮਿਲ ਜਾਂਦਾ।
ਬਿਲਕੁਲ ਤਾਂ ਹੋਊਗਾ ਹੀ, ਗਿਆਨ ਹੋਊਗਾ, ਮਨ ਟਿਕੂਗਾ। ਜੇ ਮੰਨੂਗਾ ਤਾਂ ਮਾਨ ਹੋ ਜਾਊਗਾ, ਜੇ ਨਹੀਂ ਮੰਨੂਗਾ ਤਾਂ। ਹਾਂਜੀ,
Nanak ਗੁਰਮੁਖੀ ਬ੍ਰਹਮ ਵਿਚਾਰੀਐ, ਚੂਕੇ ਮਨ ਅਭਿਮਾਨ।
Nanak ਕਹਿੰਦਾ ਗੁਰਮੁਖਾਂ ਨੇ ਬ੍ਰਹਮ ਵਿਚਾਰ ਕੀਤਾ, ਜਿਨ੍ਹਾਂ ਗੁਰਮੁਖਾਂ ਨੇ ਬ੍ਰਹਮ ਵਿਚਾਰ ਕੀਤਾ ਉਹਨਾਂ ਦਾ ਮਾਣ ਔਰ ਅਭਿਮਾਨ ਦੋਏ ਜਾਂਦੇ ਰਹਿੰਦੇ ਨੇ। ਨਾ ਉਹਨਾਂ ਨੂੰ ਸੰਸਾਰੀ ਮਾਣ ਦੀ ਲੋੜ ਹੁੰਦੀ ਹੈ, ਨਾ ਉਹਨਾਂ ਦੇ ਅੰਦਰ ਹੰਕਾਰ ਹੁੰਦਾ। ਸੰਸਾਰੀ ਮਾਣ ਵੀ ਹੰਕਾਰ ਦਾ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਸੰਸਾਰੀ ਮਾਣ ਦਰਅਸਲ ਹੰਕਾਰ ਦਾ ਹੀ ਦੂਆ ਨਾਮ ਹੈ। ਕੈਸਾ ਮਾਣ ਕੈਸਾ ਅਭਿਮਾਨ। ਦਰਗਾਹ ਦੇ ਵਿੱਚ ਜਿਹੜਾ ਸੰਸਾਰੀ ਮਾਣ ਹੈ ਔਰ ਅਭਿਮਾਨ ਵਿੱਚ ਕੋਈ ਫਰਕ ਨਹੀਂ, ਇੱਕੋ ਹੀ ਗੱਲ ਹੈ। ਉਹ ਦੋਏ ਛੁੱਟ ਜਾਂਦੇ ਨੇ, ਸੰਸਾਰੀ ਮਾਣ ਵੀ ਛੁੱਟ ਜਾਂਦਾ ਔਰ ਅਭਿਮਾਨ ਵੀ ਛੁੱਟ ਜਾਂਦਾ ਹੈ। ਝੂਠੇ ਮਾਨ ਅਭਿਮਾਨ।
ਠੀਕ ਹੈ ਜੀ, ਪਰ ਗੁਰਮੁਖ ਹੋ ਕੇ ਵਿਚਾਰਨਾ ਪਏਗਾ ਜੀ।
ਬਿਲਕੁਲ ਬਿਲਕੁਲ। ਹਾਂਜੀ।
ਪੌੜੀ। ਤੂੰ ਹਰ ਪ੍ਰਭ ਆਪ ਅਗੰਮ ਹੈ, ਸਭ ਤੁਧ ਉਪਾਇਆ, ਤੂੰ ਆਪੇ ਆਪ ਵਰਤਦਾ, ਸਭ ਜਗਤ ਸਬਾਇਆ।
ਤੂੰ ਹਰ ਪ੍ਰਭ ਆਪ ਅਗੰਮ ਹੈ, ਸਭ ਤੁਧ ਉਪਾਇਆ। ਹੇ ਹਰ ਪ੍ਰਭ, ਤੂੰ ਆਪ ਤਾਂ ਅਗੰਮ ਹੈ, ਸਾਰੀ ਸ੍ਰਿਸ਼ਟੀ ਤੈਂ ਪੈਦਾ ਕੀਤੀ, ਤੁਧ ਆਪ, ਤੂੰ ਆਪੇ ਆਪ ਵਰਤਦਾ, ਤੂੰ ਹਰ ਜਗ੍ਹਾ ਆਪੇ ਆਪ ਵਰਤਦਾ, ਸਭ ਜਗਤ ਸਵਾਇਆ।
ਠੀਕ ਹੈ ਜੀ।
ਸਾਰੇ ਸੰਸਾਰ ਦੇ ਵਿੱਚ ਤੇਰਾ ਹੁਕਮ ਚੱਲਦਾ, ਸਾਰੇ ਸੰਸਾਰ ਉੱਤੇ ਹੀ ਤੇਰਾ ਹੁਕਮ ਚੱਲਦਾ, ਸਾਰਿਆਂ ਦੇ ਅੰਦਰ ਤੂੰ ਵਰਤਦਾ। ਹਾਂਜੀ।
ਤੁਧ ਆਪੇ ਤਾੜੀ ਲਾਈਐ, ਆਪੇ ਗੁਣ ਗਾਇਆ, ਹਰ ਧਿਆਵੋ ਭਗਤੋ ਦਿਨ ਰਾਤ, ਅੰਤ ਲਏ ਛਡਾਇਆ।
ਤੂੰ ਆਪੇ ਤਾੜੀ ਲਾ ਲੈਣਾ ਕਦੇ, ਜਦ ਸੰਤੋਖ ਦੀ ਅਵਸਥਾ ਚ ਹੋਣਾ ਤਾਂ ਤਾੜੀ ਲਾਈ ਹੋਈ ਹੁੰਦੀ ਹੈ, ਜਦ ਸਹਿਜ ਅਵਸਥਾ ਚ ਹੋ ਜਾਂਦਾ ਫਿਰ ਗੁਣ ਗਾਉਣਾ। ਆਪੇ ਤਾੜੀ ਲਾ ਲੈਣਾ, ਆਪੇ ਗੁਣ ਗਾਉਣਾ। ਇੱਕ ਦੀ ਗੱਲ ਕੀਤੀ ਹੈ, ਇੱਕ ਤਾੜੀ ਵੀ ਲਾ ਲੈਂਦਾ ਔਰ ਗੁਣ ਗਾਇਨ ਵੀ ਕਰਦਾ। ਜਦ ਉਪਜਦਾ ਇੱਕ ਉਪਜਦਾ ਗੁਣ ਗਾਇਨ ਕਰਦਾ, ਜਿੰਨਾ ਚਿਰ ਤਾੜੀ ਲੱਗੀ ਹੁੰਦੀ ਹੈ ਓਨਾ ਚਿਰ ਇੱਕ ਹੁੰਦਾ, ਉਪਜਿਆ ਨਹੀਂ ਹੁੰਦਾ, ਸਤ ਸੰਤੋਖ ਦੀ ਅਵਸਥਾ ਚ ਹੁੰਦਾ। ਹਾਂਜੀ।
ਹਰ ਧਿਆਵੋ ਭਗਤੋ ਦਿਨ ਰਾਤ, ਅੰਤ ਲਏ ਛਡਾਇਆ।
ਹਾਂ, ਹਰ ਧਿਆਵੋ ਭਗਤੋ ਦਿਨ ਰਾਤ ਹੈ ਭਗਤੋ, ਉਹ ਸਰ ਦੇ ਵਿੱਚ ਹਰ ਵਕਤ ਧਿਆਨ ਰੱਖੋ ਦਿਨ ਰਾਤ। ਜਿਹਨੇ ਅੰਤ ਛਡਾਉਣਾ ਉਸ ਨੇ ਛਡਾਉਣਾ, ਉਹਦੇ ਨਾਲ ਜੁੜ ਕੇ ਹੀ ਛੁਟਕਾਰਾ ਹੈ ਮਾਇਆ ਤੋਂ, ਬੰਧਨਾਂ ਤੋਂ। ਹਾਂਜੀ।
ਜਿਨੀ ਸੇਵਿਆ ਤਿਨੀ ਸੁਖ ਪਾਇਆ, ਹਰ ਨਾਮ ਸਮਾਇਆ।
ਜਿਹਨੇ ਸ਼ਬਦ ਵਿਚਾਰ ਕੀਤਾ, ਜਿਨ ਸੇਵਿਆ ਤਿਨ ਸੁਖ ਪਾਇਆ, ਉਸੇ ਨੂੰ ਸੁਖ ਮਿਲਿਆ। ਹਰ ਨਾਮ ਸਮਾਇਆ, ਹਰ ਨਾਮ ਮਿਲਦਾ ਸ਼ਬਦ ਵਿਚਾਰ ਤੇ ਉਹਦੇ ਵਿੱਚ ਹੀ ਸਮਾ ਜਾਂਦਾ। ਗੁਣ ਕਹੇ ਗੁਣੀ ਸਮਾ ਬਣਿਆ, ਗੁਣ ਗਾਉਂਦਾ ਗਾਉਂਦਾ ਗੁਣਾਂ 'ਚ ਸਮਾ ਜਾਂਦਾ।
ਠੀਕ ਹੈ, ਹਾਂਜੀ। ਨਾਮ ਸਿਹਾਰੀ ਨਾਲ ਲਿਖਿਆ, ਹਰ ਨਾਮ ਸਮਾਇਆ, ਹਰ ਨਾਮ ਦੇ ਵਿੱਚ ਸਮਾ ਜਾਂਦਾ।
Gurbani ਹਾਂਜੀ ਵਿੱਚ ਹੀ ਸਮਾ ਜਾਂਦਾ ਨਾ।
ਠੀਕ ਹੈ ਜੀ। ਇੱਥੇ ਪਹਿਲੀ ਪੌੜੀ ਸਮਾਪਤੀ ਹੈ ਜੀ।